ਸਾਡੇ ਦੀ ਭੈਣ ਦੀ ਲਾਣੀ
ਇਹੋ ਜਿਹੇ ਨਾ ਭਰਾ ਭਰਾ ਕਹਿ ਕੇ ਅਸੀਂ ਕਹੀਦਾ ਭਾਜੀ ਬਹਿ ਜਾਓ, ਭਾਜੀ ਭਾਜੀ ਬਹਿ ਜਾਓ, ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਆ ਭਾਜੀ ਬਹਿ ਜਾਓ ਤਾਂ ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਬਹਿ ਜਾਓ ਭਾਜੀ, ਇਹ ਚੱਕਰ ਭੈਣ ਜੀ ਕਹਿ ਕੇ ਏਦਾਂ ਕਰਦੇ ਹੋ?
ਮਾਰੋ ਮਾਰੋ ਉਹਨੂੰ, ਮਾਰੋ।
ਇਹਨੂੰ
ਭੈਣ ਕਹਿ ਕੇ ਏਦਾਂ ਕਰਦੇ? ਜੁੱਤੀ ਨਾ ਮਾਰੋ ਇਹਨੂੰ, ਮਾਰੋ, ਜੁੱਤੀ ਨਾ ਮਾਰੋ। ਭੈਣ ਜੀ ਕਹਿ ਕੇ ਏਦਾਂ ਕਰਦੇ ਸਾਡੇ ਨਾਲ।
ਸੱਚੇ ਬੰਦੇ ਦਾ ਰੱਬ ਹੁੰਦਾ ਵਾ, ਕੋਈ ਨਹੀਂ ਹੁੰਦਾ।
ਰੱਬ ਹੁੰਦਾ। ਰੱਜਿਆ ਪਿਆ- ਤੇਰੇ ਤੇ ਸਾਰੇ ਸਰਜੀਕਲ ਮੇਰੇ ਹੈਂ?
ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ, ਮਾਰ ਦੋ।
ਤੇਰੇ ਚੀਜ਼ ਤੇਰਾ ਅਸੀਂ ਕਿਹਾ ਤੇਰੇ ਚੀਜ਼ ਕਿਉਂ ਗਿਆ
ਇੱਥੇ ਨਹੀਂ ਮਾਰਨਾ, ਮਾਰਨਾ ਤੈਨੂੰ
ਤੁਸੀਂ ਮੈਨੂੰ ਮਾਰ ਦੋ।
ਭੈਣ ਜੀ ਅਸੀਂ ਅਠਾਸੀ ਕੁੜੀ ਆਪਾਂ ਗਲਤੀ ਹੋਈ।
ਇਹ ਕੀਤਾ ਪੁਲਿਸ ਨੂੰ ਫੋਨ?
ਮਾਰ ਦੇ।
ਹੁਣ ਮਾਰ ਦੇ।
ਫੇਰ ਕਰੋ।
ਮੇਰਾ ਰੱਬ ਆ।
ਉਹ ਤੋਂ ਕਿਉਂ ਏਦਾਂ ਹੱਥ ਚੁੱਕਿਆ ਕੁੜੀ ਤੇ? ਕਿਉਂ ਮਾਰਿਆ ਸਾਡੇ ਤੇ?
ਨਹੀਂ ਆ ਰਹੀ।
ਤੁਸੀਂ ਇਹਨੂੰ ਕਿਉਂ ਮੋੜਿਆ ਉਥੋਂ?
ਬਲੇਡ ਕਿਉਂ
ਪਤਾ ਨਹੀਂ ਮੈਨੂੰ ਪਤਾ ਨਹੀਂ।
ਇਹਦੀ ਕਰ ਉਹ ਬੋਲਦਾ ਨਹੀਂ ਕੁਛ, ਆਓ ਬੁਲਾਓ, ਆਓ ਆ ਜਾਓ।
ਮੈਂ ਸੱਚਾ ਬੰਦਾ ਵਾਂ। ਮਾਰ ਦੋ ਮੈਨੂੰ, ਮਾਰ ਦੋ।
ਸੱਚਾ ਬੰਦਾ। ਬਲੇਡ ਮਾਰੇ ਹਾਂ ਤੇ ਇਹਦੇ ਵੀ ਬਲੇਡ ਮਾਰੇ ਆ, ਮੇਰੇ ਵੀ ਮਾਰੇ ਆ। ਮੈਂ ਬਚਾਣ ਡਈ ਤੇ ਮੇਰੇ ਵੀ ਮਾਰੇ ਤੇ ਮੇਰੇ ਕਹਿਣ ਦੇ ਧੋਣ ਤੇ ਮਾਰ ਦੇਣਾ, ਇੱਥੇ ਮਾਰਨ ਨੂੰ ਐ ਲਾਇਆ ਸੀ ਇਹਨੇ ਬਲੇਡ।
ਨੇ ਵਿੱਚੋਂ ਗੱਡੀ ਚੋਂ ਨਿਕਲ ਆਏ।
ਉਹਨਾਂ ਉਹਨਾਂ ਚ ਸਰ ਗੱਡੀ ਚ ਨਿਕਲ ਆਇਆ, ਗੱਡੀ ਚ ਸਰ ਨਿਕਲ ਆਏ ਸੀ ਤੇ ਉਹਨਾਂ ਨੇ ਬਚਾਇਆ ਸਾਨੂੰ।
ਠੀਕ ਹੈ।
ਸੰਨੀ ਭਾਜੀ ਸਾਰੇ ਜਾਂਦੇ, ਸੰਨੀ ਭਾਜੀ ਸਨ ਕਲੱਬ ਵਾਲੇ ਹੈਗੇ ਨੇ। ਆਪਾਂ ਉੱਧਰ ਵੀ ਜਿਮ ਲਾਉਣ ਆਉਂਦੇ ਸੀ, ਇੱਧਰ ਹੀ ਰਹਿਣ ਦੇ।
ਭਾਜੀ ਉਹ ਬਲੇਡ ਹੁੰਦੀਆਂ ਅੰਦਰੋਂ ਜਿਮ ਚ।
ਆ ਪੁੱਛੋ, ਜਿਮ ਚ ਇਹੀ ਜਾਣਦੇ ਆ ਸਨ ਕਲੱਬ ਚ ਆ ਸਾਨੂੰ ਵੀ ਜਾਂਦੇ ਆ, ਆ ਵੀ ਸਾਰੇ ਜਾਂਦੇ ਸੀ, ਸਨ ਕਲੱਬ ਚੋਂ ਆਉਂਦੇ ਸੀ।
ਬਲੇਡ ਭਾਜੀ ਉਹ ਵੇਖੋ ਬਲੇਡ ਉਹਦੇ ਸਰਜੀਕਲ ਉਹਦਾ ਨਿਕਲਿਆ।
ਉੱਧਰ ਸੰਨੀ ਭਾਜੀ ਹੋਣੀ ਸਾਰੇ ਸਾਨੂੰ ਜਾਣਦੇ ਜੇ।
ਮਰ ਜਾਣਾ ਉਹ ਵਿਚਾਰੀ ਇੱਕ
ਆ ਕੁੜੀਆਂ ਵਾ ਵੇ ਹਾਲ ਵੇ ਉਹਦਾ, ਤੇਰੇ ਜਿਹੜੀਆਂ ਕੁੜੀਆਂ
ਐਡੇ ਐਡੇ ਕੁੜੀ ਹੋਵੇ ਨੇ ਲੰਮੇ ਰੱਖੇ ਆ, ਕੁੜੀ ਹੋਵੇ ਕਿੱਦਾਂ ਉਹਦੇ ਸਿਰਾਂ ਦੇ ਮਾਰੇ।
ਸਾਲੇ ਨੂੰ ਬਾਹਰ
ਉਹ ਸੌ ਖੂਨ ਕੀਤਾ ਇਹ ਨਹੀਂ ਅਜੇ ਸਾਲੇ।
ਛੱਡ ਦੋ ਭਾਜੀ, ਲੈ ਲਓ।
ਪੁਲਿਸ ਨੂੰ ਕਰ ਫੋਨ ਓਏ।
ਉਹ ਭਾਜੀ ਮੇਰੇ ਭਾਜੀ ਮੇਰੇ ਬੇਇੱਜ਼ਤੀ ਹੋਣੀ, ਮੇਰੇ ਮੇਰੇ ਜਿਹੜੀਆਂ ਕੁੜੀਆਂ ਮੇਰੀਆਂ।
ਔਰੇ ਵੇ ਸਿਰ ਤੇ ਸੱਟ ਕਿੱਦਾਂ ਮਾਰੀ ਇੱਧਰ ਸਾਲਿਆ, ਇੱਥੇ ਚੱਲ ਸੁਲਤਾਨ ਏਰੀਆ ਤਦੇ ਆਣੂ ਲਿਆ ਤੂੰ।
ਇੱਥੇ ਅਸੀਂ ਦਸ ਜਾਣੇ ਮੁਲਾਜ਼ਮ ਆ।
ਉਹ ਹਰਕਤਾਂ ਮਾੜੀਆਂ।
ਕੱਟ ਕੇ ਕੱਟ ਕੇ।
ਆ ਸੰਨੀ ਭਾਜੀ ਸਨ ਕਲੱਬ ਵਾਲੇ ਅਸੀਂ ਜਿਮ ਜਾਂਦੇ ਸੀ, ਆਏ ਵੀ ਜਾਂਦੇ ਸਾਨੂੰ ਇਹਨਾਂ।
ਉਹਦੀ ਹਾਲਤ ਵੇਖਣਾ, ਉਹਦਾ ਮੱਥਾ ਵੇ ਇੱਧਰ ਕਿੱਦਾਂ ਸੱਟਾਂ ਮਾਰੀਆਂ। ਜੇ ਤੂੰ ਬਲੇਡ ਧੋਣ ਤੇ ਮਾਰ ਦਿੰਦਾ ਤੇ ਫੇਰ ਹੈ ਤੂੰ ਕਹਿੰਦਾ ਕੁੜੀਆਂ ਤੇਰੀਆਂ, ਫੇਰ ਤੇਰੀਆਂ ਕੁੜੀਆਂ ਬਾਜਾਂ ਨਹੀਂ ਆਈਆਂ ਜਿਹਨੇ ਬੈਠਾ ਹੁੰਦਾ ਮਾਰ ਮੁਰ ਜਾਂਦੀ
ਪੁੱਤਾ ਇਹਦੇ ਤਾਂ ਬੰਦਾ।
ਤੋਰੀ ਕੀ ਉਹਦੇ ਮੈਂ ਗਲੇ ਤੇ ਮਾਰ ਦਿੰਦਾ ਬਲੇਡ ਤੇ ਫੇਰ।
ਭਾਜੀ ਮੇਰੀ ਗੱਲ ਸੁਣੋ ਭਾਜੀ।
ਹੁਣ ਮੰਨਣ ਗਲਤੀ, ਹੁਣ ਗਲਤੀ ਮੰਨਣ ਦੇ।
ਹੁਣ ਮੰਨਣ ਡਿਆ ਜੇ ਗਲਤੀ।
ਹੁਣ ਮੰਨਦੇ ਪਏ, ਵੇਖੋ ਹੁਣ ਮੰਨਦੇ ਪਏ। ਉਦੋਂ ਪਰ ਮਾਰਦਾ ਪਿਆ ਸੀ ਇਹਨੂੰ। ਹਾਂ, ਅਸੀਂ ਛਡਾਣ ਦੇ ਸਾਨੂੰ।
ਉਹ ਸਰ ਜੀ ਨਹੀਂ ਭਾਈਦਾ ਮੈਂ, ਮੈਨੂੰ ਮਾਫ ਕਰ ਦਿਓ ਬਸ।
ਕੀਤਾ ਕੀ ਆ ਤੂੰ?
ਮੈਂ ਕੁਛ ਨਹੀਂ ਕੀਤਾ ਭਾਜੀ।
ਦੱਸ ਕੀ ਕੀਤਾ?
ਕੁਛ ਨਹੀਂ ਕੀਤਾ।
ਹਜੇ ਤੂੰ ਮਾਫੀਆ ਮੰਗ ਰਿਹਾ ਸੀਗਾ।
ਭਾਜੀ ਮੈਂ ਸੈਣਪੁਰੇ ਚੌਂਕ ਤੋਂ ਬੈਠਾ ਹੈਗਾ ਵਾਂ।
ਹਾਂਜੀ।
ਪਰ ਮੈਂ ਕੀਤਾ ਨਹੀਂ ਕੁਛ
ਫੜਿਆ ਪੁਲਿਸ ਦਾ। ਆਓ ਤਿੰਨ ਲੇਡੀਜ਼ ਆ ਜਿਨ੍ਹਾਂ ਨੂੰ ਮਾਰਿਆ, ਪੈਸੇ ਉਹਨਾਂ ਦੇ ਨੇ ਕੱਢ ਲਏ ਆ, ਮੁੜ ਕੇ ਉਹਨਾਂ ਨੂੰ ਪੈਸੇ ਵਾਪਸ ਦਿੱਤੇ ਤਿੰਨ ਤਿੰਨ ਹਜ਼ਾਰ ਰੁਪਇਆ ਇੱਕ ਜਨਾਨੀ ਕੋਲ ਆ। ਕਿੰਨਾ ਆ?
ਮੈਂ ਕਿਸੇ ਨੂੰ ਮਾਫ ਨਹੀਂ ਕੁਛ ਦਿੱਤਾ।
ਉਹ ਬੀਬੀ ਬੀਬੀ ਕਿੰਨੇ ਪੈਸੇ ਤੇਰੇ ਕੋਲ? ਇੱਧਰ ਆ ਸਾਹਮਣੇ, ਇੱਧਰ ਆਓ ਤੁਸੀਂ, ਇੱਥੇ ਆਓ, ਲਾਗੇ ਖੜੋ।
ਬਾਈ ਇੱਥੇ ਆਓ।
ਲਾਗੇ ਆ, ਕਿੰਨੇ ਪੈਸੇ ਸੀ? ਉਹ ਸਰ ਉਹਨਾਂ ਦੱਸੋ ਤਿੰਨ ਹਜ਼ਾਰ। ਤੇਰਾ ਕਿੰਨਾ ਪੁੱਤ? ਤੂੰ ਵੀ ਆ।
ਮੇਰੇ ਮੇਰੇ ਮਾਰਦਾ ਹੀ ਮੈਨੂੰ ਫੜਿਆ।
ਇਹ ਹੱਥ ਵਹਾਓ।
ਜਗ੍ਹਾ ਕਿਹੜੀ ਮਾਤਾ ਜੀ, ਜਗ੍ਹਾ?
ਜੇ ਸਰ ਮੈਨੂੰ ਪਤਾ ਹੁੰਦਾ
ਵੇਖੋ ਇੱਥੇ ਵੀ ਮਾਰਿਆ।
ਮਾਰਿਆ।
ਹੋਰ ਵੀ ਨਸ਼ਾ ਫੜਿਆ ਗਿਆ ਇਹਦੇ ਕੋਲੋਂ ਨਾਲ।
ਨਾਲ ਨਸ਼ਾ ਵੀ ਫੜਿਆ।
ਹੱਥ ਦੇਖੋ, ਇਧਰ ਹੱਥ ਤੇ ਵੀ ਵੱਜਾ ਜੇ। ਇੱਧਰ ਇਹਨੇ ਇੱਧਰ ਵੇਖੋ ਬਲੇਡ ਕਿੰਨਾ ਸੁੱਟਿਆ।
ਮੈਂ ਚੋਰੀ ਨਹੀਂ ਕਰਦਾ।
ਇਹਦੇ ਸਾਰੇ ਇਹਦੇ ਜੇਬੋਂ ਕੱਢੇ, ਇਹਦੇ ਸਾਰੇ ਇਹਦੇ ਜੇਬੋਂ ਕੱਢੇ, ਇਹਦੇ ਜੇਬੋਂ ਸਾਰੇ ਇਹਨਾਂ ਨੇ ਤਲਾਸ਼ੀ ਕੀਤੀ ਤੇ ਇਹਨੇ ਸਾਰਾ ਸੁੱਟਿਆ ਜੇ ਅਠਾਸੀ ਫੁੱਟ ਤੇ।
ਵੀਰ ਹੁਣ ਬੋਲੀ।
ਗਲਤੀ ਮੰਨਣ ਦੇ ਨਾ।
ਗਲਤੀ ਮੰਨ ਲੇਗਾ ਚੰਗਾ ਹੀ ਤੈਨੂੰ ਮੈਂ ਦੱਸਾਂ ਵੇਖ
ਗਲਤੀ ਮੰਨਣ ਦੇ ਨਾ, ਹੁਣ ਕਹਿੰਦੇ
ਵੀਰ ਜੀ ਗਲਤੀ ਹੋ ਗਈ ਮੇਰੇ ਤੋਂ।
ਕੀ ਗਲਤੀ ਹੋਈ ਆ?
ਗਲਤੀ ਹੋਈ ਨਾ ਤੇਰੇ ਕੋਲ ਇੱਧਰ ਲਿਆ।
ਕਿਹੜਾ ਕਿਹੜਾ ਓਏ ਉਹ ਕੀ ਗਲਤੀ ਹੋਈ ਦੇਖੋ।
ਵੀਰ ਜੀ ਮੈਂ ਖੋਇਆ ਕੁੱਖ ਨਹੀਂ ਆ।
ਹਾਂ ਚੋਰੀ ਕੀਤਾ।
ਤੇ ਫਿਰ ਮਾਰਿਆ ਕਿਉਂ ਇਹਨਾਂ ਨੇ? ਮਾਰਿਆ ਕਿਉਂ? ਚਾਕੂ ਕੋ ਮਾਰਿਆ? ਉਹ ਕਿਉਂ ਮਾਰਨਾ?
ਕੁਛ ਨਹੀਂ ਮਾਰਿਆ
ਚਲਾਕੀ ਕੀਤਾ ਇਹਨੇ।
ਆ ਫਿਰ ਸੱਟਾਂ ਆਪੇ ਲਵਾਣੀਆਂ ਇਹਨਾਂ ਨੇ।
ਇਹਨੇ ਮਾਰੀਆਂ, ਇਹਨੇ ਮਾਰੀਆਂ। ਉਹ ਸਰ ਨੇ ਸਰ ਨੇ ਵੇਖਿਆ, ਸਰ ਨੇ ਵੇਖਿਆ ਇਹਨੂੰ ਕੁੱਟਦੇ।
ਐਵੇਂ ਲੱਗ ਗਈਆਂ ਦੱਸੋ ਜੇ ਮਾਰਿਆ
ਜਿਹੜੀ ਤੀਜੀ ਬੈਠੀ ਫਿਰ ਉਹਨੇ ਮਾਰਤਾ।
ਮੈਨੂੰ ਨਹੀਂ ਪਤਾ।
ਆ ਸੱਟਾਂ ਇਹਨਾਂ ਨੇ ਆਪੇ ਲਾਣੀਆਂ ਵਾ।
ਸਰ ਨੇ ਵੇਖਿਆ ਕੁੱਟਦੇ।
ਇਹਦੇ ਵਿੱਚ ਕਿਰਾਏ ਤੇ ਬੱਕਰੀ ਬੈਠੀ ਕਿਰਾਏ ਤੇ ਰੌਲਾ ਪਾਇਆ ਉੱਚੀ
ਇਹਨੇ ਮਾਰਿਆ ਨੇ ਸਿਰ 'ਚ।
ਇਧਰ ਮਿਲੇ
ਨਾਲ ਗਿਆ ਸੀ
ਥਾਣੇ ਲੈ ਕੇ ਜਾਣਾ।
ਮੈਨੂੰ ਇੱਥੋਂ ਤੁਰ ਕੇ ਜਾਣਾ ਪੈਣਾ ਵਾ।
ਉਹਦੇ ਪੈਸੇ ਇਹਦੇ ਵੀ
ਤੁਰ ਕੇ ਚੱਲ ਜਾਂਗੇ।
ਭਾਜੀ ਪੀਣ ਲਈ ਹੁੰਦਾ ਮੈਂ ਘਰੇ ਜਾ ਕੇ ਪੀਣਾ ਸੀ।
ਅੰਦਰ ਨਿਕਲੋ, ਆਏ ਕਿਉਂ ਨਹੀਂ ਆ ਬਣਾਈ ਜਨਾਬ ਉਹਨਾਂ
ਭਾਜੀ ਇੱਕ ਪੂਆ ਸ਼ਾਮ ਹੁੰਦੀ ਪੀਣ ਵਾਸਤੇ।
ਇਹ ਫਿਰ ਕੀ- ਕੀ ਨਿਕਲੇ ਦੀ ਜਗ੍ਹਾ?
ਵਾਲੇ ਆਟੋ ਚ ਇਹਨਾਂ ਨੂੰ ਭਾਗ ਲਿਆ, ਇੱਥੇ ਲਿਆ ਕੇ ਲੁੱਟਣ ਡਿਆ।
ਆ ਆ ਲਿਫਾਫੇ ਫੜਿਆ ਆ ਵਿਆ ਆ ਲਿਫਾਫੇ ਆ ਨਸ਼ਾ, ਆ ਨਸ਼ਾ ਓਏ ਆ ਕਾਹਦਾ ਨਸ਼ਾ?
ਕੀ ਹੈ? ਰੱਖ ਦੇ
ਤੂੰ ਕੰਜਰਾ ਇਹ ਗਲਤ ਕੰਮ ਕਰੇਗਾ ਤੈਨੂੰ ਮੈਂ ਮਾਫ
ਨਹੀਂ ਕਰਦਾ ਜੇ ਗਾਂਹ ਤੋਂ ਮੇਰੀ ਗੱਲ
ਲੈ ਦਾਰੂ ਪੀਏ ਉਤੋਂ ਆਂਦਾ ਵਿਆਹ ਜਾਣਾ ਸੀ ਮੈਂ।
ਇਹਨੇ ਬਲੇਡ ਮਾਰੇ ਉਹਨਾਂ ਦੇ ਹੱਥਾਂ ਦੇ। ਆਹ ਵੇਖੋ, ਆਹ ਜਿਹੜਾ ਆਹ
ਆਉਂਦੇ ਮਗਰ ਆਉਂਦੇ
ਸਾਰਾ ਉਧਰੋਂ ਜਿਮ ਚੋਂ ਕੁੜੀਆਂ ਐਕਸਾਈਜ਼ ਲਾ ਕੇ
ਬਾਬਾ ਜੀ ਇਹਨਾਂ ਨੇ ਮਾਰ ਦੇਣਾ ਇਹਨਾਂ ਜਨਾਨੀਆਂ ਨੂੰ।
ਭਾਜੀ ਨੂੰ ਜਾਣਦੇ।
ਇਹ ਮਾਰ ਦੇਣਾ ਸੀ ਇਹਨਾਂ ਨੂੰ। ਉਹ ਮੇਰਾ ਫੋਨ ਤੇਰੇ ਕੋਲ ਕਿੱਥੇ ਗਿਆ?
ਚੂੜ ਆ ਰਾਘਵ ਕਪੂਰ ਦਾ ਘਰ ਹੈ ਨਾ ਜੀ, ਅਸੀਂ ਉੱਥੇ ਪਹਿਲਾਂ ਕਿਰਾਏ ਤੇ ਰਹਿ ਗਏ। ਅੰਕਲ ਜੀ ਨੂੰ ਪਤਾ ਵਾ ਉੱਥੇ ਰਹਿੰਦੇ ਆ, ਠੀਕ ਹੈ ਜੀ।
ਯਾਰ
ਉੱਥੇ ਰਹਿ ਕੇ ਅਸੀਂ ਬਾਅਦ ਚੋਂ ਅਠਾਸੀ ਫੁੱਟ ਵੱਲ ਨੂੰ ਚੱਲ ਗਏ ਤੇ ਕਮਰਾ ਚੇਂਜ ਕਰਕੇ, ਠੀਕ ਹੈ। ਅਸੀਂ ਭੈਣ ਆ ਤੇ ਇਹ ਕਹਿਣ ਦੇ ਝੂਠ ਬੋਲਣ ਦੇ। ਅਸੀਂ ਅਠਾਸੀ ਫੁੱਟ ਉੱਥੇ ਹੁਸੈਨਪੁਰ ਦਰਗਾਹ ਤੋਂ ਜਦੋਂ ਬੈਠੇ ਨਾ, ਇਹ ਕਹਿੰਦਾ ਭੈਣ ਜੀ ਕਿੱਧਰ ਨੂੰ ਜਾਣਾ ਤੁਸੀਂ?
ਮੇਰੇ- ਮੇਰੇ ਜਿਹੜੀਆਂ ਮੇਰੀਆਂ ਕੁੜੀਆਂ ਵਾ, ਤੁਸੀਂ ਆਹ ਗੱਲ ਕਰਨ ਦੇ।
ਮੈਂ ਕਿਹਾ ਅਸੀਂ ਅਠਾਸੀ ਫੁੱਟ ਵੱਲ ਨੂੰ ਜਾਣਾ ਜੀ। ਇਹ ਕਹਿੰਦਾ ਮੈਂ ਵੀ ਉੱਧਰ ਨੂੰ ਜਾਣਾ, ਅਸੀਂ ਪਾਪਾ ਸਕੂਲ। ਮੈਂ ਕਿਹਾ ਭਾਜੀ ਸਾਡਾ ਨਿਰੰਕਾਰੀ ਭਵਨ ਲੱਗੇ ਘਰ ਆ।
ਤੇ ਇਹ ਕਹਿੰਦਾ ਮੇਰਾ ਪਾਪਾ ਸਕੂਲ ਤੋਂ ਉਰੇ ਹੀ ਆ। ਅਸੀਂ ਜਦੋਂ ਐ ਨੂੰ ਮੋੜਿਆ ਭਾਜੀ, ਉਦੋਂ ਹੀ ਸਟਾਰਟ ਇਹ ਸਾਰਾ ਹੋ ਗਿਆ। ਉਹ ਤੋਂ ਪਹਿਲਾਂ ਕਹਿੰਦਾ ਮੇਰੀ ਵੋਟੀ ਦਾ ਫੋਨ ਆ ਡਿਆ ਵਾ।
ਉੱਤੋਂ ਇਹ ਵੀ ਕਹਿੰਦਾ ਪਿਆ ਉਹ ਆਂਟੀ ਵੀ ਰਲੀ ਹੈ। ਉਹ
ਉਹ ਆਂਟੀ ਉਹਨੂੰ ਤਾਂ ਅਸੀਂ ਜਾਣਦੇ ਵੀ ਨਹੀਂ ਆ, ਉਹਨੂੰ ਤਾਂ ਅਸੀਂ ਜਾਣਦੇ ਵੀ ਨਹੀਂ ਆਂਟੀ ਨੂੰ ਵਿਚਾਰੀ ਨਹੀਂ ਨਹੀਂ, ਉਹਨੂੰ ਨਹੀਂ ਜਾਣਦੇ, ਉਹ ਵੀ
ਉਹ ਆਂਟੀ ਦੇ ਨਾਲ ਦੀ ਆ? ਸਵਾਰੀ ਆ, ਸਵਾਰੀ ਆ।
ਹਾਂਜੀ, ਉਹ ਵੀ ਕਹਿੰਦੇ ਪਏ ਆ ਵੀ ਹੱਥੀ ਪਾਈ ਇਹਨਾਂ ਦੇ ਹੋਇਆ ਵਾ।
ਉਹ ਵੀ ਰਲੀ ਆ।
ਆ ਉਲਟਾ ਕਹਿੰਦਾ ਪਿਆ ਉਹ ਵੀ ਰਲੀ ਹੈ, ਨਾ ਉਹਨੂੰ ਕਿਸੇ ਗੱਲ ਦਾ ਪਤਾ ਨਾ ਕੁਛ।
ਉਹ ਉਤਰਦੀ ਵੀ ਨਹੀਂ
ਉਹ ਉਤਰੀ ਵੀ ਨਹੀਂ ਹੈ ਵਿਚਾਰੀ।
ਸਾਲਿਆ ਮੈਨੂੰ ਹੱਥ ਲਈ ਜਾਣਾ।
ਬਸ ਉਹਨੇ ਛਡਾਇਆ ਜ਼ਰੂਰ ਆ। ਜਦੋਂ ਇਹਨੂੰ ਮਾਰਦਿਆ ਸਾਡੇ ਵੇਖਿਆ, ਉਹ ਆਂਟੀ ਉੱਥੇ ਹੀ ਬੈ ਕੇ ਖਲੋ ਗਈ ਆਰਾਮ ਨਾਲ।
ਤੇਰਾ ਨਾਂ ਤੇਰਾ ਨਾਂ ਕੀ ਆ? ਕੀ ਨਾਂ ਤੇਰਾ?
ਮੈਨੂੰ ਮਾਰ ਦੋ।
ਹੋ- ਹੋਇਆ ਕੀ ਆ?
ਕੀਤੀ ਹੈ ਕੁੱਟਮਾਰ ਕੀਤੀ ਕੁੜੀ ਨਾਲ? ਸਰ ਜੀ, ਮੈਂ ਬੈਠਾ ਵਾਂ ਸੈਨਪੁਰੇ ਚੌਂਕ 'ਚੋਂ।
ਅਸੀਂ ਵੀ ਉੱਥੋਂ ਹੀ ਬੈਠੇ।
ਇਹਨਾਂ ਨੇ ਭਾਇਆ ਵਾ ਇਹ ਕੁੜੀ ਨੂੰ, ਤੁਹਾਨੂੰ ਮੈਂ ਦਿਖਾ ਦਿੰਦਾ, ਇੱਧਰ ਕਰੋ ਸਾਹਮਣੇ।
ਸਾਹਮਣੇ ਕਰ।
ਉਹ ਆਟੋ ਆਟੋ ਦੇ ਇੱਧਰ, ਇੱਧਰ ਮੇਰੀ ਗੱਲ ਸੁਣੋ। ਆਹ ਜਿਹੜੀ ਕੁੜੀ ਨੂੰ ਇਹਨਾਂ ਭਾਇਆ ਪਿੱਛੇ ਖੜ ਕੇ, ਤੁਹਾਨੂੰ ਮੈਂ ਹੋਟਲ ਤੋਂ ਲੈ ਜਾਊਂਗਾ। ਜਿਹੜੇ ਹੋਟਲ ਤੋਂ ਆਹ ਕੁੜੀ ਨੂੰ ਭਾਇਆ ਵਾ ਉਹ ਆਂਦੀ ਮੇਰੀ ਭੈਣ ਆ।
ਆ ਬੰਦਾ,
ਤੇ ਭੈਣ ਆਈ ਤੇ ਭੈਣ ਹੀ।
ਉਹ ਆਂਦੀ ਮੈਂ ਆਪਣੀ ਭੈਣ ਨੂੰ ਖੜਨਾ ਵਾ, ਉਹਨੂੰ ਮਾਂ ਰੋਣ ਦੀ ਆਵਾਜ਼ ਬੜੀ ਆਈ ਆ।
ਨਹੀਂ ਤੇ ਉਹਦੇ ਸਿਰ ਤੇ ਬਲੇਡ ਤੂੰ ਮਾਰਿਆ?
ਮੈਂ ਨਹੀਂ ਮਾਰਿਆ।
ਕਿੰਨੇ ਮਾਰਿਆ ਫਿਰ?
ਮੇਰੇ ਤੋਂ ਬਲੇਡ ਹੈ ਹੀ ਨਹੀਂ।
ਤੇ ਫਿਰ ਬਲੇਡ ਕਿਹਦੇ ਪਏ ਆ?
ਭਾਵੇਂ ਮੇਰਾ ਜੇਬਾਂ ਖਾਲੀ ਕਰ ਲੋ, ਬਲੇਡ ਤੇ ਨਿਸ਼ਾਨ ਵੇਖੋ ਹੱਥਾਂ ਦੇ ਕਿਹਦੇ ਆ।
ਇਹਦੇ ਤਲਾਸ਼ੀ ਬਲੇਡ ਇਹਦੇ ਤਲਾਸ਼ੀ
ਹੱਥਾਂ ਦੇ ਨਿਸ਼ਾਨ ਵੇਖੋ।
ਹੱਥਾਂ ਦੇ ਨਹੀਂ ਹੁੰਦੇ ਨਿਸ਼ਾਨ।
ਨਸ਼ਾ ਨਸ਼ਾ ਕੀਤਾ ਜੀ?
ਬਾਬਾ ਜੀ, ਇਹ
ਨਸ਼ਾ ਕੀਤਾ ਜੀ?
ਸ਼ਰਾਬ ਪੀਤੀ ਸਰ।
ਹੈਂ?
ਪੈਗ ਲਾਇਆ।
ਤੇ ਪੈਗ ਲਾ ਕੇ ਸਾਰੇ ਚੱਕੇਗਾ, ਲੁੱਟ ਕਰੇਗਾ ਉਹਨਾਂ ਨਾਲ?
ਮੈਂ ਨਹੀਂ ਕਰਦਾ ਸਰ।
ਉਹ ਕਹਿ ਰਹੇ ਨੇ ਬੀਬੀਆਂ, ਫਿਰ ਬੀਬੀਆਂ ਝੂਠ ਬੋਲਦੀਆਂ।
ਸਰ ਜੀ, ਮੇਰੀ ਗੱਲ ਸੁਣੋ, ਜਦੋਂ ਉੱਥੋਂ ਬੈਟਰੀ ਮੁੜੀ ਨਾ
ਬੀਬੀਆਂ ਉਹ
ਉਹ ਭਾਜੀ, ਪਹਿਲਾਂ ਮੇਰੀ ਵੀ ਗੱਲ ਸੁਣ ਲਓ।
ਉਹ ਕਹਿ ਰਹੇ ਝੂਠ ਬੋਲਣ ਦੀ ਹੋ ਤੁਸੀਂ।
ਉਹ ਭਾਜੀ, ਮੇਰੀ ਵੀ ਗੱਲ ਸੁਣ ਲਓਗੇ ਨਾ, ਫਿਰ ਕਿ ਤੁਸੀਂ ਮੇਰੇ ਤੇ ਮਿਰਚਾਂ ਲਾਉਣੀਆਂ ਵਾ।
ਕੀ ਤੇਰਾ?
ਸੰਦੀਪ।
ਕੀ ਹੋਇਆ ਕੀ ਸੀਗਾ?
ਇਹਨਾਂ ਨੂੰ ਬਿਠਾਇਆ, ਅਠਾਸੀ ਫੁੱਟ ਰੋਡ ਇਹਨਾਂ ਨੇ ਉਤਰਨਾ ਸੀ ਤੇ ਇਹਨਾਂ ਨੂੰ ਸਾਰਿਆਂ ਨੂੰ ਬਿਠਾਇਆ। ਫਿਰ ਜਦੋਂ ਇੱਥੋਂ ਆਏ ਤੇ ਇੱਥੋਂ ਮੋੜਿਆ ਤੇ ਇੱਥੇ ਹੱਥਾਪਾਈ ਕਰ ਲਈ ਆਪਸ ਤੇ। ਹੁਣ ਪਤਾ ਨਹੀਂ ਪਿੱਛੇ ਕੀ ਹੋਇਆ। ਫਿਰ ਮੈਂ ਖਲਾਤਾ ਉਹ ਉਹ ਆਟੋ ਬਾਅਦ ਤੇ ਆ ਸਰ ਆ ਗਏ, ਫਿਰ ਆ ਸਰ ਆ ਗਏ।
ਨਹੀਂ, ਇਹਨੇ ਕੀ ਲੁੱਟ ਕੀਤੀ ਇਹਨੇ?
ਹਾਂ, ਹੁਣ ਪਿੱਛੇ ਪਤਾ ਨਹੀਂ, ਮੈਂ ਦੇਖਿਆ ਨਹੀਂ, ਪਰ ਆਹ ਹੱਥ ਪਾਈ ਕਰਨ ਦੇ।
ਵੀ ਇਹ ਕਰ ਰਿਹਾ ਮੁੰਡਾ ਕਰ ਰਿਹਾ ਸੀ?
ਹਾਂਜੀ ਹਾਂਜੀ ਹੱਥ।
ਕੀ ਕਹਿੰਦਾ ਕੀ ਸੀਗਾ?
ਹੁਣ ਹੱਥ ਪਾਈ ਦੇ ਰੋਲਾ ਰੋਲਾ ਪਏ, ਹੁਣ ਪਤਾ ਨਹੀਂ ਹੁਣ ਤਾਂ ਮੈਂ-
ਪੁੱਛੋ ਸਵਾਲ।
ਇਹ ਹੋਇਆ ਕੀ? ਤੂੰ ਕਿੱਥੋਂ ਲੈ ਕੇ ਆਇਆ? ਕੀ ਹੋਇਆ?
ਮੈਂ ਤਾਂ ਹੁਸੈਨਪੁਰੋਂ ਲੈ ਕੇ ਆਇਆ।
ਹਾਂ, ਫਿਰ ਕੀ ਆ?
ਇੱਥੋਂ ਆਏ ਤੇ ਆਪਨ ਹੱਥ ਪਾਈ ਪਿੱਛੇ ਕਰਨ ਲੱਗੇ, ਬਸ ਇੰਨੀ ਜੀ ਗੱਲ ਹੋਈ, ਬਸ ਸਾਰਾ ਆ ਗਏ।
ਵਿਚਾਰੇ ਕੋਲ ਨਹੀਂ ਪਤਾ ਇਹ ਮਾਰਦਾ ਪਿਆ ਸਾਨੂੰ ਬਸ।
ਫੁੱਟ ਆਪਣਾ ਨਿਰੰਕਾਰੀ ਭਵਨ ਦੇ ਚਾ- ਲక్ష్ਮੀ ਬਿਹਾਰ ਹੈ।
ਹਾਂਜੀ, ਹਾਂਜੀ।
ਤਿੰਨ ਨੰਬਰ ਗਲੀ ਲక్ష్ਮੀ ਬਿਹਾਰ ਚ।
ਹੋਇਆ ਕੀ, ਹੋਇਆ ਕੀ?
ਹੋਇਆ ਇਹ ਸੀ, ਆਪਾਂ ਹੁਸੈਨਪੁਰੇ ਦਰਗਾਹ ਤੋਂ ਆਂਡੇ ਸੀ, ਮਕਬੂਲਪੁਰੇ ਮੇਰੀ ਭੈਣ ਦਾ ਨੌਂ ਨੰਬਰ ਗਲੀ 'ਚ ਘਰ ਆ। ਆਪਾਂ ਦੋਵੇਂ ਭੈਣਾਂ ਆਂਡੇ ਸੀ, ਠੀਕ ਹੈ। ਉਧਰੋਂ ਆਂਡੇ ਤੇ ਇਹ ਬੰਦਾ ਉੱਥੇ ਹੁਸੈਨਪੁਰੇ ਦਰਗਾਹ ਤੇ ਖਲੋਤਾ ਸੀ। ਅਸੀਂ ਬੈਟਰੀ 'ਚ ਆਂਡੇ ਤੇ ਕਹਿੰਦੇ ਕਿ ਤੁਸੀਂ ਭੈਣ ਜੀ ਕਿੱਧਰ ਨੂੰ ਜਾਣਾ? ਮੈਂ ਕਿਹਾ ਭਾਜੀ, ਅਸੀਂ ਅਠਾਸੀ ਪੁਰ ਵੱਲ ਨੂੰ ਜਾਣਾ ਵਾ। ਇਹ ਕਹਿੰਦਾ ਚਲੋ ਅਸੀਂ ਵੀ, ਮੇਰਾ ਵੀ ਘਰ ਉਧਰ ਹੀ ਹੈ ਮਜੀਠਾ ਰੋਡ ਵੱਲ, ਪਾਪਾ ਸਕੂਲ ਲੱਗੇ। ਮੈਂ ਕਿਹਾ ਬਹਿ ਜਾਓ, ਕੋਈ ਗੱਲ ਨਹੀਂ। ਜਦੋਂ ਆਪਾਂ ਐ ਨੂੰ ਮੋੜਿਆ, ਇਹਨੇ ਬਲੇਡ ਕੱਢਿਆ ਜੇ। ਬਲੇਡ ਕੱਢ ਕੇ ਪਹਿਲੇ ਇਹਦਾ ਲਾਇਆ, ਇਹਨੂੰ ਮੁੱਕੀਆਂ ਮਾਰ ਤੇ ਇਹਦੇ ਪੈਸਾ ਪੂਏ ਕੱਢ ਲਏ।
ਕਿੰਨੇ ਕਿੰਨੇ ਪੈਸੇ ਸੀਗੇ?
ਇਹਦੇ ਕੋਲ ਤਿੰਨ ਹਜ਼ਾਰ ਸੀ ਤੇ ਮੇਰੇ ਤੇ ਮੇਰੇ ਕੋਲ ਹੀ, ਮੇਰੇ ਨਹੀਂ ਕੱਢੇ, ਮੇਰੇ ਕੋਲ ਹੀ ਹੈ ਅੱਠ ਨੌ ਸੌ ਰੁਪਏ ਮੇਰੇ ਕੋਲ ਹੀ ਤੇ ਮੇਰੇ ਜੇਬੇ ਹੀ ਆ। ਤੇ ਇਹਨੇ ਪੈਸੇ ਕੱਢ ਲਏ, ਇਹਨੂੰ ਮਾਰੇ ਕਰਕੇ ਮੈਂ ਬਚਾਣ ਡਈ ਆ ਤੇ ਮੇਰੇ ਵੀ ਹੱਥ ਤੇ ਇਹਨੇ ਬਲੇਡ ਮਾਰਿਆ ਜੀ ਤੇ ਇਹਦੇ ਮੁੱਕੀਆਂ ਮਾਰੀ ਜਾਵੇ। ਇੱਥੇ ਆ ਦੇਖੋ, ਸਰਜੀਕਲ ਬਲੇਡ ਵੀ ਸੁੱਟਿਆ ਭਾਜੀ।
ਮਗਰੋਂ ਆਏ ਭਾਜੀ
ਉਹ ਭਾਜੀ ਨੇ ਤੇ ਉਹ ਸਰ ਜੀ ਨੇ ਆ ਕੇ ਹੈਲਪ ਸਾਡੀ ਕੀਤੀ, ਉਹਨਾਂ ਨੇ ਸਾਨੂੰ ਬਚਾਇਆ ਆ ਚੋਰ ਤੋਂ।
ਤੈਨੂੰ ਮੈਂ ਦੱਸਦਾ ਕੀ ਆ, ਤੂੰ ਆਨਾ ਨਾ ਕੀ ਆ। ਆਇਓ ਮੈਂ ਜਾ ਭਰਾ ਸਿਰ ਵਿਖਾ ਲੈ ਕੁੜੀ ਐਡਾ ਮਾੜਾ ਬੰਦਾ
ਮਾਰ ਦੇ
ਨਾਲ ਉਹਨਾਂ ਨੰਬਰ ਨੋਟ ਕਰੋ, ਪੁੱਤ ਕਰੋ, ਇੱਧਰ ਆਓ।
ਸਰ, ਮੇਰਾ
ਨਾਲ ਆਇਓ।
ਧੱਕਾ ਮਾਰ ਪੈ ਗਿਆ ਕੁੜੀ ਇਹ ਵਗ ਮਾਰ ਮਾਰ ਚੁੱਕੀਆਂ ਨੇ, ਇਹਨੇ ਸਾਨੂੰ ਗੱਦੀ ਕਿਹੜੇ ਪਾ ਛੱਡਿਆ। ਜੇ ਅਸੀਂ ਭੱਜ ਕੇ ਨਾ ਉਧਰ ਆਈਏ, ਸਾਰਿਆਂ ਨੂੰ ਆਹ ਤੁਸੀਂ ਰਲੇ ਜੇ ਤੁਸੀਂ ਆ ਜੇ ਸਕੂਲ ਦੇ ਬਾਹਰ ਹੈਗਾ। ਐਡਾ ਗੰਦਾ ਬੰਦਾ ਆ ਸਿਰ ਪਾੜਿਆ ਗਿਆ ਤਿੰਨ ਹਜ਼ਾਰ ਰੁਪਇਆ ਦਾ।
ਆਹ ਦੋਵਾਂ ਨੂੰ ਆਹ ਵੇਖੋ ਦਾ ਸਿਰ ਪਾੜਿਆ, ਦੱਸੋ।
ਇਹ ਨਹੀਂ, ਉਹਦੇ ਹੱਥ ਤੇ ਮਾਰ, ਉਹ ਬਲੇਡ ਫੜਾਓ ਜਿਹੜਾ ਇੱਥੇ ਸੁੱਟਿਆ ਸੀ। ਉਹ ਬਲੇਡ, ਉਹ ਬਲੇਡ ਫੜਨਾ ਕਿੱਥੇ ਆ? ਬਲੇਡ ਜਿਹੜਾ ਇਹੋ ਜੇਬ ਕਿੱਥੇ ਮਾਰਦੇ ਆ।
ਰੋਕੋ, ਪੁਲਿਸ ਨੂੰ, ਪੁਲਿਸ ਬਾਈਟ ਕਰਨੀ ਹੈ, ਵਧੀਆ ਹੋਇਆ। ਫੜੋ, ਰੋਕੋ।
ਆ ਬਲੇਡ ਫੜ।
ਇਹਦੇ ਭੈਣ ਦੇ ਕੱਲ ਨੂੰ ਧੋਣ ਧਾਨ ਤੇ ਬਲੇਡ ਮਾਰ ਕੇ ਨੇ ਮਾਰ ਦੇਣਾ ਸੀ।
ਭਾਜੀ, ਮਾਰਨ ਲੱਗਾ ਸੀ, ਸੜ ਨਹੀਂ ਉਤਰਦੇ ਨਾ, ਮੇਰੇ ਇੱਥੇ ਰੱਖਦਾ ਸੀ ਪੂਰਾ, ਇਹਨੇ ਮਾਰ ਦੇਣਾ ਸੀ।
ਕੋਈ ਨਹੀਂ।
ਕਹਿਦਾ ਮੈਂ ਵੀ ਇਹ ਗੱਲ
ਹਾਂਜੀ।
ਨਜਾਇਜ਼ ਹੀ ਉਡਾ ਮੈਨੂੰ।
ਫੋਨ ਉਹਦਾ ਜੀ ਪੈਸੇ ਤਿੰਨ ਹਜ਼ਾਰ ਚ ਬਾਕੀ ਇਹਨੇ ਪਤਾ ਨਹੀਂ
ਨਾ ਖਾ ਲਈ। ਇਹ ਭੈਣ ਜੀ, ਤੁਸੀਂ ਆਓ, ਇਦਾਂ ਕਰੋ, ਤੁਸੀਂ ਨਾਲ ਆਓ।
ਆਣ ਲੱਗੇ, ਆਣ ਲੱਗੇ।
ਉਹਨੂੰ ਬੁਲਾਓ, ਬਾਈਟ ਕਰ ਲਓ, ਵਧੀਆ ਹੋਇਆ।
ਕਰਦੇ ਕਰਦੇ।
ਭਾਈ, ਆ ਵੇਖੋ, ਆ ਵੇਖੋ, ਅੱਠ ਸੱਤ ਬਲੇਡ ਇਹਦੇ
ਆਹ ਵਾਲਾ ਬਲੇਡ ਵੇਖੋ, ਆਹ ਵਾਲਾ ਤੇ ਖਾਸੇ ਜੇ ਬਲੇਡ
ਮਾਰ ਮਾਰ ਆ ਜਾ।
ਆ ਮੋਬਾਈਲ ਆ ਵੇ। ਇਹ ਤਾਂ ਅਸੀਂ ਜਿਮ ਬੰਦ ਕਰਕੇ ਹੁਣੇ ਨਿਕਲੇ ਆ ਤੇ।
ਉਹ ਅਸੀਂ ਇੱਥੋਂ
ਇੱਕ ਇੱਕ ਮਿੰਟ ਮੇਰਾ ਵੀਰ, ਵੱਡੇ ਵੀਰ, ਇੱਕ ਇੱਕ ਮਿੰਟ, ਇੱਕ ਮਿੰਟ ਮੇਰਾ ਭਰਾ, ਇੱਕ ਮਿੰਟ ਮੇਰਾ ਭਰਾ।
ਆ ਮੋਬਾਈਲ ਆ, ਇਹਦੀ ਡੈਰੀ ਠੀਕ ਹੈ, ਆ ਇਹਦੇ ਪੈਸੇ, ਠੀਕ ਹੈ, ਆ ਬਲੇਡ ਤੁਹਾਨੂੰ ਦੇਤਾ।
ਬਲੇਡ
ਬਲੇਡ ਹੋਰ ਵੀ ਆ, ਕਿੰਨੇ ਬੜੇ ਬਲੇਡ
ਸਾਰਾ ਕੁਝ ਸਾਰੇ ਬਲੇਡ
ਇੱਕ ਹੋਰ ਪੈਸੇ ਤੇ ਸੁੱਟਤੇ, ਹਜ਼ਾਰ ਰੁਪਇਆ ਹੀ ਨਿਕਲਿਆ, ਬਾਕੀ ਨੇ ਸੁੱਟਤਾ ਦੋ, ਪਤਾ ਨਹੀਂ ਸਾਨੂੰ ਕਿੱਥੇ, ਹਾਂ, ਪਤਾ ਨਹੀਂ ਕੂੜੇ ਕੱਢ ਚ।
ਸਾਰਾ ਕੁਝ ਸਾਂਭ ਲੈ। ਪੈਸੇ, ਇੱਕ ਮਿੰਟ, ਪੈਸੇ ਜੇ ਤੁਹਾਡੇ ਆ ਤੇ ਉੱਥੇ ਚਲੇ ਜਾਓ ਥਾਣੇ।
ਬੀਬੀ ਦੀ ਕਾਲੀ ਦੀ ਗੱਲ।
ਸਾਡੇ ਪੈਸੇ
ਪੈਸੇ ਤਿੰਨ ਹਜ਼ਾਰ
ਮੇਰਾ
ਥਾਣੇ ਚਲੇ ਜਾਓ, ਠੀਕ ਹੈ, ਥਾਣੇ
ਤੁਹਾਡੇ ਨਾਲ ਹੀ
ਇੱਥੇ ਨਾਲ ਲੈ ਜਾਣਾ ਕੋਈ ਸੰਦ ਨਹੀਂ ਹੈਗਾ।
ਇਹਨਾਂ ਨੇ ਤੁਰ ਕੇ ਕਿੱਦਾਂ ਜਾਣਾ ਵਾ?
ਆ ਇੱਧਰ ਬਹਿ ਜਾ ਪੁੱਤ ਨਾਲ, ਇਹ ਇਹਦੇ ਲਾਗੇ ਨਾ ਭਾਓ ਇਹਨੂੰ।
ਮੁਲਾਜ਼ਮ ਮੁਲਾਜ਼ਮ ਨੂੰ ਬਿਠਾ ਲਓ, ਮੁਲਾਜ਼ਮ ਨੂੰ ਨਾਲ ਬਿਠਾ ਲਓ।
ਬੀਬੀ ਨੂੰ ਅੱਗੇ ਵਾਲੋ, ਬੀਬੀ ਨੂੰ ਅੱਗੇ ਬਾਈ ਜੇ ਨਾ।
ਤੁਸੀਂ ਬਾਈ ਅੱਗੇ, ਬਣਿਆ ਪੂਰਾ।
ਤੁਸੀਂ ਭੈਣ ਜੀ ਅੱਗੇ ਉਹਨੂੰ ਭੋਇਆ ਨਾਲ ਮੈਂ ਇੱਕ ਮੁੰਡਾ ਇੱਧਰੋਂ
ਓਏ, ਇੱਕ ਮਿੰਟ, ਮੇਰੀ ਗੱਲ ਸੁਣ, ਤੇ ਇੱਕ ਇੱਕ ਬਹਿ ਜਾਓ ਨਾ।
ਤੁਸੀਂ ਬਹੁ ਨਾਲ ਜਨਾਬ।
ਤੁਸੀਂ ਪੁੱਤ ਬਹਿ ਨਾਲ ਆ, ਇਹ ਨਾਲ ਆ।
ਉਹ ਆ ਪਿੱਛੇ ਆ ਜਾਣਗੇ ਉਹ।
ਇੱਕ ਜਣਾ ਬਿਠਾ ਦੋ ਵਿਚਕਾਏ ਲਾਗੇ।
ਉਹ ਇਹਨਾਂ ਦੀ ਗੱਡੀ 'ਚ ਬਹੁ, ਉਹ ਗੱਡੀ 'ਚ ਬਹੁ ਦੂਜੀ ਸਾਹਿਬ ਵਾਲੀ ਗੱਡੀ ਆਵੇ, ਗੱਡੀ ਆਪਣੀ ਥਾਣੇਦਾਰ ਸਾਹਿਬ ਦੀ, ਉਹਦਾ ਹੀ ਬਹਿ ਜਾਓ।
ਇਹਨਾਂ ਦੀ ਗੱਡੀ 'ਚ ਜੈਕਟ ਲੈ ਲਈ? ਉਹ ਜੈਕਟ
ਕੀਤਾ ਸੀ। ਕੀ ਮਾਮਲਾ ਕੀ ਹੈ? ਲੁੱਟ ਹੋਈ ਹੈ, ਕੀ ਮਾਮਲਾ ਵਾ?
ਇਹ ਸਰ ਸਨੈਚਿੰਗ ਹੀ ਆ, ਜਦੋਂ ਲੜਕੀ ਦੇ ਹੱਥੀ ਪਿਆ ਪਿਆ ਸਾ- ਸਾਰੇ ਇਹ ਪਬਲਿਕ ਪਬਲਿਕ ਦੀ ਮੰਨਣੀ ਅਸੀਂ।
ਇਲਾਕਾ ਕਿਹੜਾ ਸਰ, ਕਿਹੜਾ ਇਲਾਕਾ, ਜਗ੍ਹਾ ਕਿਹੜੀ, ਦੱਸੋਗੇ ਮਾੜੀ ਜਿਹੀ?
ਆਹ ਆਪਣਾ
ਕਸ਼ਮੀਰ ਹੂੰ
ਐਵਨਿਊ ਆ। ਟੀ ਪੁਆਇੰਟ ਕਸ਼ਮੀਰ, ਕਸ਼ਮੀਰ ਐਵਨਿਊ।
ਬੰਦੇ ਨੂੰ ਹਿਰਾਸਤ 'ਚ ਲੈ ਲਿਆ?
ਹਾਂਜੀ, ਇਹ ਲੈ ਲਿਆ ਸਰ।
ਕਾਰਵਾਈ ਕੀਤੀ ਜਾਵੇਗੀ?
ਹਾਂ ਸਰ, ਇੱਥੇ ਪਰਚਾ ਬਣਦਾ ਜੀ।
ਠੀਕ ਹੈ, ਮਿਹਰਬਾਨੀ।